ਅੱਜ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਮੁੱਦੇ ਬਾਰੇ ਜੋ ਹਰ ਕਿਸੇ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੈ, ਜਿਵੇਂ ਡਿਜੀਟਲ ਭੁਗਤਾਨ ਤੇ ਬਚਤ। Google Pay, PhonePe, Paytm ਅਤੇ Apple Pay ਵਰਗੇ digital wallet ਅੱਜਕੱਲ੍ਹ ਹਰ ਕਿਸੇ ਦੇ ਫੋਨ ਵਿੱਚ ਹਨ। ਇਹ ਸਾਨੂੰ ਤੇਜ਼ੀ ਨਾਲ ਭੁਗਤਾਨ ਕਰਨ ਦੀ ਸੁਵਿਧਾ ਤਾਂ ਦਿੰਦੇ ਹਨ, ਪਰ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਜਦੋਂ ਤੋਂ ਅਸੀਂ ਇਹਨਾਂ ਵਾਲੇਟ ਨੂੰ ਵਰਤਣ ਲੱਗੇ ਹਾਂ, ਸਾਡੀ ਬਚਤ ਘਟਣ ਲੱਗ ਪਈ ਹੈ? ਆਓ ਅੱਜ ਇਸ ਦਾ ਪੂਰਾ ਮਨੋਵਿਗਿਆਨਿਕ ਅਤੇ ਆਰਥਿਕ ਫੈਕਟ ਸਮਝਦੇ ਹਾਂ। ਪਹਿਲਾਂ ਜਦੋਂ ਕੈਸ਼ ਜ਼ਿਆਦਾ ਵਰਤਿਆ ਜਾਂਦਾ ਸੀ, ਤਾਂ ਲੋਕ ਆਪਣੇ ਖਰਚੇ ਨੂੰ ਵੱਧ ਕਾਬੂ ਵਿੱਚ ਰੱਖਦੇ ਸਨ। ਉਦੋਂ ਜੇਬ ਵਿੱਚ 1000 ਰੁਪਏ ਹੁੰਦੇ ਸੀ, ਤੁਹਾਨੂੰ ਪਤਾ ਹੁੰਦਾ ਸੀ ਕਿ ਅਸੀਂ ਇਸ ਤੋਂ ਵੱਧ ਖਰਚ ਨਹੀਂ ਕਰ ਸਕਦੇ। ਪੈਸਾ ਹੱਥੋਂ ਨਿਕਲਦਾ ਸੀ ਤਾਂ ਉਦੋਂ ਸਾਨੂੰ ਦਰਦ ਮਹਿਸੂਸ ਹੁੰਦਾ ਸੀ, ਜੋ ਸਾਨੂੰ ਬੇਫਾਲਤੂ ਖਰਚ ਤੋਂ ਬਚਾਉਂਦਾ ਸੀ। ਪਰ ਹੁਣ digital wallet ਨਾਲ ਇਹ ਮਨੋਵਿਗਿਆਨਿਕ ਰੁਕਾਵਟ ਟੁੱਟ ਗਈ ਹੈ। ਹੁਣ ਗੱਲ ਕਰਦੇ ਹਾਂ ਕਿ Google Pay ਨਾਲ ਬਚਤ ਕਿਉਂ ਘਟਦੀ ਹੈ। ਪੈਸੇ ਦੀ ਫਿਜ਼ੀਕਲ ਫੀਲਿੰਗ ਗਾਇਬ ਹੋ ਗਈ ਹੈ। ਨੋਟ ਦੇਣ ਵੇਲੇ ਜਦੋਂ ਨੋਟ ਹੱਥੋਂ ਜਾਂਦੇ ਸੀ, ਤਾਂ ਉਦੋਂ ਮਨ ਵਿੱਚ ਇੱਕ ਹਿਸਾਬ ਹੁੰਦਾ ਸੀ। ਪਰ ਡਿਜੀਟਲ ਪੇਮੈਂਟ ਵਿੱਚ ਸਿਰਫ ਇੱਕ ਟੈਪ ਨਾਲ ਪੈਸਾ ਕੱਟ ਜਾਂਦਾ ਹੈ। ਨੋਟ ਹੱਥੋਂ ਨਿਕਲਦੇ ਨਹੀਂ, ਇਸ ਕਰਕੇ ਖਰਚੇ ਦਾ ਅਹਿਸਾਸ ਘਟ ਗਿਆ ਹੈ। ਛੋਟੇ-ਛੋਟੇ ਖਰਚੇ ਵਧ ਗਏ, ਕਦੇ 20 ਰੁਪਏ ਵਾਲੀ ਚਾਹ, ਕਦੇ 50 ਰੁਪਏ ਵਾਲਾ ਸਨੈਕ। ਇਹ ਛੋਟੇ ਖਰਚੇ ਪਹਿਲਾਂ ਲੋਕ ਸੋਚਦੇ ਸਨ, ਪਰ ਹੁਣ ਆਸਾਨੀ ਨਾਲ ਕਰ ਲੈਂਦੇ ਨੇ, ਕਿਉਂਕਿ Google Pay ਨਾਲ ਇੱਕ ਟੈਪ ਨਾਲ ਭੁਗਤਾਨ ਹੋ ਜਾਂਦਾ ਹੈ। ਇਹੀ ਛੋਟੇ ਖਰਚੇ ਮਹੀਨੇ ਦੇ ਐਂਡ ਵਿੱਚ ਬਚਤ ਨੂੰ ਘਟਾ ਦਿੰਦੇ ਹਨ। ਆਫਰਸ ਅਤੇ ਕੈਸ਼ਬੈਕ ਦਾ ਜਾਲ। Google Pay ਲੋਕਾਂ ਨੂੰ ਆਕਰਸ਼ਿਤ ਕਰਨ ਲਈ ਕੈਸ਼ਬੈਕ ਆਫਰਸ ਅਤੇ ਰਿਵਾਰਡਸ ਦਿੰਦਾ ਹੈ। ਲੋਕ ਸੋਚਦੇ ਹਨ ਕਿ ਅਸੀਂ ਆਫਰ ਨਾਲ ਬਚਤ ਕਰ ਰਹੇ ਹਾਂ, ਪਰ ਅਸਲ ਵਿੱਚ ਉਹ ਵੱਧ ਖਰਚ ਕਰਦੇ ਨੇ। ਜਿਵੇਂ 200 ਰੁਪਏ ਖਰਚ ਕਰੋ ਅਤੇ 20 ਰੁਪਏ ਕੈਸ਼ਬੈਕ। ਇਸੇ ਚੱਕਰ ਵਿੱਚ ਲੋਕ ਉਹ ਵੀ ਚੀਜ਼ਾਂ ਖਰੀਦ ਲੈਂਦੇ ਨੇ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਵੀ ਨਹੀਂ ਹੁੰਦੀ। ਡਿਜੀਟਲ ਪੇਮੈਂਟ ਇੱਕ ਆਦਤ ਬਣ ਗਈ ਹੈ। ਜਦੋਂ ਵੀ ਕਿਤੇ ਖਰਚ ਕਰਨ ਦਾ ਮੌਕਾ ਮਿਲਦਾ ਹੈ, ਤਾਂ Google Pay ਨਾਲ ਬਿਨਾਂ ਸੋਚੇ ਸਮਝੇ ਭੁਗਤਾਨ ਕਰ ਦਿੱਤਾ ਜਾਂਦਾ ਹੈ। ਇਸ ਨਾਲ ਇੰਪਲਸ ਬਾਇੰਗ ਵੱਧ ਜਾਂਦੀ ਹੈ। ਇੰਪਲਸ ਬਾਇੰਗ ਦਾ ਸਾਦਾ ਮਤਲਬ ਹੈ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਲੋੜ ਦੇ ਕਿਸੇ ਵੀ ਚੀਜ਼ ਨੂੰ ਖਰੀਦ ਲੈਣਾ। ਇਸ ਨਾਲ ਹਿਸਾਬ ਕਿਤਾਬ ਤੇ ਧਿਆਨ ਵੀ ਘਟਦਾ ਹੈ। ਜਦੋਂ ਲੋਕ ਕੈਸ਼ ਵਰਤਦੇ ਸਨ, ਤਾਂ ਉਹ ਰੋਜ਼ ਦਾ ਹਿਸਾਬ ਰੱਖਦੇ ਸਨ, ਪਰ Google Pay ਵਿੱਚ ਸਾਰਾ ਰਿਕਾਰਡ ਹੁੰਦਾ ਹੈ, ਪਰ ਲੋਕ ਇਸ ਨੂੰ ਵੇਖਦੇ ਨਹੀਂ। ਇਸ ਨਾਲ ਖਰਚਾ ਕਾਬੂ ਤੋਂ ਬਾਹਰ ਹੋ ਜਾਂਦਾ ਹੈ। ਇੱਕ ਰਿਸਰਚ ਅਨੁਸਾਰ ਜਦੋਂ ਲੋਕ Google Pay ਨਾਲ ਭੁਗਤਾਨ ਕਰਦੇ ਨੇ, ਤਾਂ ਉਹ 20% ਵੱਧ ਖਰਚ ਕਰਦੇ ਨੇ। ਇਸ ਨੂੰ ਕੈਸ਼ਲੈਸ ਇਫੈਕਟ ਕਿਹਾ ਜਾਂਦਾ ਹੈ। Google Pay ਵਰਗੇ ਐਪਸ ਸਾਡੀ ਸਹੂਲਤ ਤਾਂ ਵਧਾਉਂਦੇ ਨੇ, ਪਰ ਨਾਲ ਸਾਡੀ ਬਚਤ ਵੀ ਘਟਾਉਂਦੇ ਨੇ। ਹੁਣ ਗੱਲ ਕਰਦੇ ਹਾਂ ਕਿ ਬਚਤ ਕਿਵੇਂ ਬਚਾਈ ਜਾਵੇ। ਹਫ਼ਤਾਵਾਰ ਦਾ ਬਜਟ ਬਣਾਓ। ਤੈਅ ਕਰੋ ਕਿ ਤੁਸੀਂ ਹਫ਼ਤੇ ਵਿੱਚ Google Pay ਨਾਲ ਕਿੰਨਾ ਖਰਚ ਕਰਨਾ ਹੈ। ਇੱਕ ਲਿਮਟ ਰੱਖੋ, ਜਿਵੇਂ 2000 ਰੁਪਏ, ਤੇ ਉਸ ਤੋਂ ਵੱਧ ਨਾ ਖਰਚ ਕਰੋ। ਕੈਸ਼ਬੈਕ ਅਤੇ ਆਫਰਸ ਤੋਂ ਬਚੋ। ਆਫਰਸ ਦੇ ਜਾਲ ਵਿੱਚ ਨਾ ਫਸੋ, ਸਿਰਫ ਓਨਾ ਖਰਚ ਕਰੋ ਜਿੰਨਾ ਤੁਹਾਡੀ ਅਸਲ ਲੋੜ ਹੈ। ਕੈਸ਼ ਦੀ ਆਦਤ ਰੱਖੋ, ਹਰ ਜਗ੍ਹਾ ਡਿਜੀਟਲ ਪੇਮੈਂਟ ਨਾ ਕਰੋ। ਕੁਝ ਖਰਚੇ ਕੈਸ਼ ਵਿੱਚ ਕਰੋ ਤਾਂ ਕਿ ਪੈਸੇ ਦੇ ਨਿਕਲਣ ਦਾ ਅਹਿਸਾਸ ਬਣਿਆ ਰਹੇ। ਤਾਂ ਦੋਸਤੋ, Google Pay ਅਤੇ digital wallet ਸਾਡੀ ਜ਼ਿੰਦਗੀ ਨੂੰ ਆਸਾਨ ਤਾਂ ਬਣਾਉਂਦੇ ਨੇ, ਪਰ ਇਸ ਦੇ ਨਾਲ-ਨਾਲ ਸਾਡੀ ਬਚਤ ਨੂੰ ਵੀ ਘਟਾ ਦਿੰਦੇ ਨੇ। ਇਸ ਲਈ digital wallet ਵਰਤੋ, ਪਰ ਸਮਝਦਾਰੀ ਨਾਲ। ਜੇਕਰ ਤੁਸੀਂ ਆਪਣਾ ਬਜਟ ਫੋਲੋ ਕਰਦੇ ਹੋ, ਤਾਂ ਇਹ ਤੁਹਾਡੇ ਲਈ ਫਾਇਦੇ ਦਾ ਸਾਧਨ ਹੈ, ਨਹੀਂ ਤਾਂ ਇਹ ਤੁਹਾਡੀ ਬਚਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਕਮੈਂਟ ਕਰਕੇ ਦੱਸੋ ਕਿ ਤੁਹਾਡੇ ਨਾਲ ਵੀ ਇਦਾਂ ਹੋਇਆ, Google Pay ਨਾਲ ਖਰਚ ਵੱਧ ਗਿਆ ਤੇ ਬਚਤ ਘਟ ਗਈ? ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।